ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru cloth house and boutique Budhlada ਵੱਲੋਂ। ਅੱਜ ਦੀ ਜਿਹੜੀ ਸਾਡੀ ਕਲੈਕਸ਼ਨ ਰਹੂਗੀ ਜੀ, ਉਹ ਕੱਟ ਪੀਸਾਂ ਦੀ ਰਹੂਗੀ ਤੇ ਦਾਸ ਕੰਪਨੀ ਦੇ ਕੱਟ ਪੀਸ ਰਹਿਣਗੇ ਜੀ। ਠੀਕ ਹੈ ਜੀ, ਜਿਹੜੇ ਕੱਟ ਪੀਸ ਰਹਿਣਗੇ ਤੁਹਾਨੂੰ ਕੱਟ ਮਿਲੂਗੀ ਇੱਕ ਮੀਟਰ ਤੋਂ ਲੈ ਕੇ ਦੋ ਮੀਟਰ, ਢਾਈ ਮੀਟਰ, ਤਿੰਨ ਮੀਟਰ ਤੇ ਸਾਢੇ ਤਿੰਨ ਮੀਟਰ ਦਾ ਕੱਟ ਰਹੂਗੀ। ਤੁਹਾਨੂੰ ਇਹਦੇ ਵਿੱਚ ਜਿਹੜੇ ਪੀਸ ਆ, ਕੋਈ ਚਾਰ ਮੀਟਰ ਦਾ ਵੀ ਪ੍ਰੋਵਾਈਡ ਕਰਵਾਇਆ ਜਾਊਗਾ, ਕੋਈ ਪੰਜ ਦਾ ਵੀ ਕਰਵਾਇਆ ਜਾਊਗਾ। ਠੀਕ ਹੈ ਜੀ। ਕਈ ਵਾਰੀ ਅਸੀਂ ਫਰੋਕ ਬਣਾਉਣਾ ਚਾਹੁੰਦੇ ਆ, ਉਹਦੇ ਲਈ ਜਿਹੜੀ ਸਾਨੂੰ ਕੱਟ ਮਿਲਦੀ ਉਹ ਸਿਰਫ ਢਾਈ ਮੀਟਰ ਕੱਟ ਮਿਲਦੀ ਆ, ਪਰ ਤੁਸੀਂ ਸਾਡੇ ਕੋਲ ਜਿਹੜੇ ਪੀਸ ਹੈ ਸਾਢੇ ਤਿੰਨ ਵਿੱਚ, ਤਿੰਨ ਵਿੱਚ ਲੈ ਕੇ ਆਪਣੀ ਜਿਹੜੀ ਫਰੋਕ ਵਗੈਰਾ ਉਹ ਬਣਾ ਸਕਦੇ ਹੋ, ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ ਜੀ ਫਰੋਕ। ਇਸ ਕਰਕੇ ਜੀ ਜਿਹੜੀ ਤੁਹਾਨੂੰ ਪੀਸ ਦੀ ਜਿਹੜੀ ਕੱਟ ਮਿਲੂਗੀ ਉਹ ਤੁਹਾਨੂੰ ਤਿੰਨ ਵੀ ਮਿਲੂਗੀ, ਸਾਢੇ ਤਿੰਨ ਵੀ ਮਿਲੂਗੀ। ਠੀਕ ਹੈ ਜੀ। ਦੇਖੋ ਜੀ, ਇਸ ਵਿੱਚ ਫਸਟ ਜਿਹੜਾ ਕੱਟ ਪੀਸ ਰਹੂਗਾ ਇਹ ਦਾਸ ਕੰਪਨੀ ਦਾ ਰਹੂਗਾ। ਪ੍ਰਿੰਟਿੰਗ ਤੁਸੀਂ ਦੇਖ ਸਕਦੇ ਹੋ, ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਯੂਨੀਕ ਜੀ ਪ੍ਰਿੰਟਿੰਗ ਹੈ ਸੂਟ ਦੀ। ਠੀਕ ਹੈ ਜੀ। ਇਹਦੇ ਨਾਲ ਅਸੀਂ ਜਿਹੜੀ ਬਾਟਮ ਲਗਾ ਰਹੇ ਹਾਂ ਤੁਹਾਨੂੰ, ਦੇਖੋ ਇਹ ਵਾਲੀ ਬਾਟਮ ਲਗਾ ਰਹੇ ਹਾਂ। ਬਾਕੀ ਤੁਹਾਡੀ ਚੁਆਇਸ ਆ, ਤੁਸੀਂ ਜਿੱਦਾਂ ਦੀ ਬਾਟਮ ਲਗਾਉਣੀ ਚਾਹੁੰਦੇ ਹੋ ਤੁਸੀਂ ਲਗਾ ਸਕਦੇ ਹੋ। ਅਸੀਂ ਇਹਦੇ ਨਾਲ ਦੋ ਮੈਚਿੰਗਾਂ ਕੀਤੀਆਂ। ਠੀਕ ਹੈ ਜੀ। ਜੇਕਰ ਤੁਸੀਂ ਸਾਡੇ ਕੋਲੋਂ ਬਾਟਮ ਦੇ ਨਾਲ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਜ ਸੌ ਪੰਦਰਾਂ ਦੇ ਵਿੱਚ ਜਿਹੜਾ ਇਹ ਸੂਟ ਹੈ ਪ੍ਰੋਵਾਈਡ ਕਰਵਾਇਆ ਜਾਊਗਾ। ਜਿਹੜੀ ਬਾਟਮ ਰਹੂਗੀ ਕੈਮਰਿਕ ਕਾਟਨ ਦੀ ਰਹੂਗੀ, ਪਿਓਰ ਕੈਮਰਿਕ ਕਾਟਨ ਦੀ ਰਹੂਗੀ। ਠੀਕ ਹੈ ਜੀ। ਜੇਕਰ ਤੁਸੀਂ ਸਾਡੇ ਕੋਲੋਂ ਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਇੱਕ ਸੌ ਪੰਦਰਾਂ ਦੇ ਪਰ ਮੀਟਰ ਦੇ ਹਿਸਾਬ ਨਾਲ ਲੱਗੂਗਾ ਜੀ। ਠੀਕ ਹੈ ਜੀ। ਇਹ ਵਾਲਾ ਸੀਗਾ ਪਹਿਲਾ ਕੱਟ ਪੀਸ। ਇਸ ਤੋਂ ਅਗਲਾ ਆਊਗਾ ਜੀ, ਦੇਖੋ ਅਗਲੇ ਕੱਟ ਪੀਸ ਦੀ ਡਿਜ਼ਾਈਨਿੰਗ ਤੁਸੀਂ ਦੇਖ ਸਕਦੇ ਹੋ। ਤੁਹਾਨੂੰ ਇਹ ਤਿੰਨ ਤਿੰਨ ਮੀਟਰ ਜਾਂ ਸਾਢੇ ਤਿੰਨ ਮੀਟਰ ਦਾ ਪੀਸ ਹੋਊਗਾ ਜੀ ਇਹ ਵਾਲਾ। ਦੇਖੋ ਇਹਦੀ ਜਿਹੜੀ ਪ੍ਰਿੰਟਿੰਗ ਹੈ, ਲੀਫ ਪ੍ਰਿੰਟਿੰਗ ਹੈ, ਬੜੀ ਪ੍ਰਿੰਟਿੰਗ ਹੈ ਜੋ ਕਾਫੀ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈ, ਬੜਾ ਪ੍ਰਿੰਟ। ਠੀਕ ਹੈ ਜੀ। ਅਸੀਂ ਇਹਦੇ ਨਾਲ ਜਿਹੜੀ ਮੈਚਿੰਗ ਕੀਤੀ ਹੈ, ਅਸੀਂ ਇਹ ਵਾਲੀ ਵੀ ਮੈਚਿੰਗ ਕੀਤੀ ਇਹਦੇ ਨਾਲ। ਦੇਖੋ ਤੁਸੀਂ ਇਹ ਵਾਲੀ ਮੈਚਿੰਗ ਵੀ ਇਹਦੇ ਨਾਲ ਕਰ ਸਕਦੇ ਹੋ ਤੇ ਲਾਈਟ ਜੀ ਸਕਾਈ ਬਲੂ ਦੀ ਵੀ ਮੈਚਿੰਗ ਕਰ ਸਕਦੇ ਹੋ। ਠੀਕ ਹੈ। ਦੇਖੋ ਬੜਾ ਪਿਆਰਾ ਜਿਹਾ ਸੂਟ ਬਣ ਕੇ ਰੈਡੀ ਹੋਣਾ ਏ ਮੈਚਿੰਗ ਦੇ ਨਾਲ। ਦੇਖੋ ਇਹ ਵਾਲੀ ਮੈਚਿੰਗ ਬੜੀ ਪਿਆਰੀ ਜੀ ਮੈਚਿੰਗ ਹੈ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ। ਠੀਕ ਹੈ ਜੀ। ਤੁਹਾਨੂੰ ਮੈਚਿੰਗ ਦੇ ਨਾਲ ਜਿਹੜਾ ਸੂਟ ਹੈ ਉਹ ਇਹ ਪੰਜ ਸੌ ਪੰਦਰਾਂ ਦੇ ਵਿੱਚ ਪ੍ਰੋਵਾਈਡ ਕਰਵਾਇਆ ਜਾਊਗਾ। ਜੇ ਤੁਸੀਂ ਇਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਇਕੱਲਾ ਕੱਟ ਪੀਸ ਵੀ ਸਾਡੇ ਕੋਲੋਂ ਲੈ ਸਕਦੇ ਹੋ। ਅਗਲਾ ਦੇਖੋ ਜੀ, ਡਿਜ਼ਾਈਨਿੰਗ ਦੇਖੋ ਸੂਟ ਦੀ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਦੇਖੋ ਯੂਨੀਕ ਜੀ ਡਿਜ਼ਾਈਨਿੰਗ ਹੈ, ਕਲਰ ਬੜਾ ਪਿਆਰਾ। ਠੀਕ ਹੈ ਜੀ। ਇਹਦੇ ਨਾਲ ਜਿਹੜੀ ਮੈਚਿੰਗ ਹੋ ਸਕਦੀ ਆ, ਇਹ ਵਾਲੇ ਕਲਰ ਦੀ ਵੀ ਮੈਚਿੰਗ ਹੋ ਸਕਦੀ ਆ। ਦੇਖੋ ਇਹ ਵੀ ਮੈਚਿੰਗ ਬੜੀ ਪਿਆਰੀ ਜੀ ਮੈਚਿੰਗ ਇਹਦੇ ਨਾਲ, ਤੇ ਤੁਸੀਂ ਇਹ ਵਾਲੀ ਵੀ ਇਹਦੇ ਨਾਲ ਮੈਚਿੰਗ ਕਰ ਸਕਦੇ ਹੋ। ਦੇਖੋ ਤੁਹਾਡੀ ਚੁਆਇਸ ਹੈ, ਜਿੱਦਾਂ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋ ਉਹ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਬਾਟਮ ਦੇ ਨਾਲ ਜਿਹੜਾ ਤੁਹਾਨੂੰ ਸੂਟ ਮਿਲੂਗਾ ਪੰਜ ਸੌ ਪੰਦਰਾਂ ਦੇ ਵਿੱਚ ਦਾਸ ਕੰਪਨੀ ਦਾ ਸੂਟ ਮਿਲੂਗਾ ਜੀ। ਠੀਕ ਹੈ ਜੀ, ਪਲੇਨ ਬਾਟਮ ਦੇ ਨਾਲ।
ਕੱਲਾ ਕੱਟ ਪੀਸ ਲੈਣਾ ਚਾਹੁੰਦੇ ਹੋ ਤਾਂ ਇੱਕ ਸੌ ਪੰਦਰਾਂ ਰੁਪਏ ਪਰ ਮੀਟਰ ਤੁਹਾਨੂੰ ਲੱਗੂਗਾ ਜੀ। ਠੀਕ ਹੈ ਜੀ। ਇੱਕ ਇਹਦੇ ਵਾਲੇ ਇਹ ਵਾਲਾ ਕਲਰ ਆ ਗਿਆ। ਦੇਖੋ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ, ਕਲਰ ਬੜਾ ਪਿਆਰਾ, ਯੂਨੀਕ ਜੀ ਪ੍ਰਿੰਟਿੰਗ ਹੈ। ਠੀਕ ਹੈ ਜੀ। ਤੁਸੀਂ ਇਹਦੇ ਨਾਲ ਜਿਹੜੀ ਬਾਟਮ ਹੈ ਇਹ ਵਾਲੀ ਵੀ ਲਗਾ ਸਕਦੇ ਹੋ। ਦੇਖੋ, ਇਹ ਵਾਲੀ ਬਾਟਮ ਵੀ ਲਗਾ ਸਕਦੇ ਹੋ, ਬੜੀ ਪਿਆਰੀ ਜੀ ਬਾਟਮ ਲੱਗ ਰਹੀ ਨਾਲ, ਤੇ ਮਾਸਟਰ ਕਲਰ ਦੀ ਬਾਟਮ ਵੀ ਤੁਸੀਂ ਇਹਦੇ ਨਾਲ ਲਗਾ ਸਕਦੇ ਹੋ। ਠੀਕ ਹੈ ਜੀ। ਬਾਕੀ ਤੁਹਾਡੀ ਜਿੱਦਾਂ ਦੀ ਪਸੰਦ ਹੈ, ਤੁਹਾਨੂੰ ਉੱਦਾਂ ਦੀ ਤੁਸੀਂ ਇਹਦੇ ਨਾਲ ਬੋਟਿੰਗ ਬਾਟਮ ਲਗਾ ਸਕਦੇ ਹੋ। ਠੀਕ ਹੈ ਜੀ। ਦੇਖੋ, ਤਿੰਨ ਮੈਚਿੰਗਾਂ ਹੋ ਰਹੀਆਂ ਇਹਦੇ ਨਾਲ, ਜਿੱਦਾਂ ਹੀ ਤੁਸੀਂ ਮੈਚਿੰਗ ਕਰਨਾ ਚਾਹੁੰਦੇ ਹੋ ਤੁਸੀਂ ਕਰ ਸਕਦੇ ਹੋ। ਠੀਕ ਹੈ ਜੀ। ਬਾਟਮ ਦੇ ਨਾਲ ਤੁਹਾਨੂੰ ਜਿਹੜਾ ਪੀਸ ਮਿਲੂਗਾ ਜੀ ਉਹ ਪੰਜ ਸੌ ਪੰਦਰਾਂ ਦੇ ਵਿੱਚ ਜਿਹੜਾ ਸੂਟ ਹੈ ਪ੍ਰੋਵਾਈਡ ਕਰਵਾਇਆ ਜਾਊਗਾ। ਠੀਕ ਹੈ ਜੀ। ਇਸ ਤੋਂ ਅਗਲਾ ਡਿਜ਼ਾਈਨ ਦੇਖੋ ਜੀ। ਜਿਹੜਾ ਇਹ ਸਟਾਫ ਹੈ ਜੀ, ਇਹ ਬਹੁਤ ਹੀ ਜ਼ਿਆਦਾ ਵਧੀਆ ਸਟਾਫ ਹੈ, ਪਿਓਰ ਕਾਟਨ ਸਟਾਫ ਹੈ ਜੀ। ਠੀਕ ਹੈ ਜੀ, ਦਾਸ ਕੰਪਨੀ ਦਾ। ਦੇਖੋ, ਇੱਕ ਇਹ ਵਾਲਾ ਪੀਸ ਹੈ ਸਾਡੇ ਕੋਲੋਂ, ਇਹਦੀ ਵੀ ਪ੍ਰਿੰਟਿੰਗ ਬੜੀ ਪਿਆਰੀ ਹੈ, ਕੁੜਤਾ ਸਟਾਈਲ ਬੜਾ ਪਿਆਰਾ ਜਿਹਾ ਰੈਡੀ ਹੋਣਾ ਇਹਦਾ। ਦੇਖੋ, ਇਹਦੀ ਮੈਚਿੰਗ ਬੜੀ ਪਿਆਰੀ ਹੈ। ਦੇਖੋ, ਤੁਸੀਂ ਇਹਦੇ ਨਾਲ ਇਹ ਵਾਲੀ ਮੈਚਿੰਗ ਕਰ ਸਕਦੇ ਹੋ। ਠੀਕ ਹੈ ਜੀ। ਇਹਦੇ ਨਾਲ ਲਾਈਟ ਸਕਾਈ ਬਲੂ ਦੀ ਵੀ ਮੈਚਿੰਗ ਕਰ ਸਕਦੇ ਹੋ, ਬੜੀ ਪਿਆਰੀ ਜੀ ਮੈਚਿੰਗ ਹੋਣੀ ਹੈ ਜੀ ਇਹਦੀ ਵੀ। ਦੇਖੋ, ਜੇਕਰ ਤੁਹਾਨੂੰ ਇਹਦੇ ਵਿੱਚੋਂ ਕੋਈ ਕੱਟ ਪੀਸ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਹਾਨੂੰ ਅਸੀਂ WhatsApp number mention ਕੀਤਾ ਗਿਆ ਸਕਰੀਨ ਦੇ ਉੱਪਰ, ਤੇ ਸਾਨੂੰ ਕਾਲ ਕਰੋ, ਮੈਸੇਜ ਕਰੋ ਤੇ ਸਾਡੇ ਕੋਲ ਸੂਟ ਤੁਸੀਂ ਲੈ ਸਕਦੇ ਹੋ ਜੀ। ਇਸ ਤੋਂ ਅੱਗੇ ਤੁਹਾਨੂੰ ਦਿਖਾ ਰਹੇ ਹਾਂ ਜੀ। ਦੇਖੋ, ਇਹ ਵਾਲਾ ਸੂਟ ਦੇਖੋ। ਠੀਕ ਹੈ ਜੀ। ਇਹ ਵੀ ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਤੁਹਾਨੂੰ ਇਹ ਵਾਲੇ ਦੋ ਕੱਟ ਪੀਸ ਮਿਲ ਜਾਣਗੇ। ਜੇ ਤੁਸੀਂ ਪੂਰਾ ਕੰਪਲੀਟ ਸੂਟ ਲੈਣਾ ਚਾਹੁੰਦੇ ਹੋ ਤਾਂ ਸਾਡੇ ਕੋਲ ਲੈ ਸਕਦੇ ਹੋ। ਬੜਾ ਪਿਆਰਾ ਜਿਹਾ ਪ੍ਰਿੰਟ ਹੈ, ਦਾਸ ਕੰਪਨੀ ਦਾ ਰਹੂਗਾ ਜੀ ਇਹ ਸੂਟ। ਠੀਕ ਹੈ ਜੀ। ਤੁਹਾਨੂੰ ਇਹ ਵਾਲੇ ਦੋ ਪੀਸ ਪੰਜ ਸੌ ਪਝੱਤਰ ਰੁਪਏ ਵਿੱਚ ਮਿਲਣਗੇ ਜੀ। ਦੇਖੋ ਜੀ, ਦੇਖੋ ਇੱਕ ਇਹ ਵਾਲਾ ਸੂਟ ਦੇਖੋ, ਕੱਟ ਪੀਸ ਦੇਖੋ, ਡਿਜ਼ਾਈਨਿੰਗ ਦੇਖੋ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ, ਯੂਨੀਕ ਜੀ ਡਿਜ਼ਾਈਨਿੰਗ ਹੈ। ਮੈਚਿੰਗ ਕਰ ਸਕਦੇ ਹੋ। ਦੇਖੋ, ਤੁਸੀਂ ਇਹਦੇ ਨਾਲ ਮੈਚਿੰਗ ਵੀ ਕਰ ਸਕਦੇ ਹੋ ਤੇ ਇਹਦੀ ਮੈਚਿੰਗ ਤੁਸੀਂ ਇਹਦੇ ਨਾਲ ਵੀ ਕਰ ਸਕਦੇ ਹੋ। ਠੀਕ ਹੈ। ਦੇਖੋ, ਜਿੱਦਾਂ ਤੁਹਾਨੂੰ ਮੈਚਿੰਗ ਪਸੰਦ ਆ ਤੁਸੀਂ ਕਰ ਸਕਦੇ ਹੋ ਜੀ। ਜਿਹੜਾ ਤੁਹਾਨੂੰ ਕੱਟ ਪੀਸ ਲੱਗੂਗਾ ਇੱਕ ਸੌ ਪੰਦਰਾਂ ਰੁਪਏ ਪਰ ਮੀਟਰ ਲੱਗੂਗਾ ਜੀ। ਬਾਟਮ ਦੇ ਨਾਲ ਜਿਹੜਾ ਇਹ ਸੂਟ ਰਹੂਗਾ ਪੰਜ ਸੌ ਪੰਦਰਾਂ ਦਾ ਰਹੂਗਾ ਜੀ। ਠੀਕ ਹੈ ਜੀ। ਇੱਕ ਇਹ ਵਾਲਾ ਪ੍ਰਿੰਟ ਦੇਖੋ, ਬੜਾ ਪਿਆਰਾ ਜਿਹਾ ਪ੍ਰਿੰਟ ਹੈ। ਠੀਕ ਹੈ ਜੀ। ਇਹਦੇ ਨਾਲ ਤੁਸੀਂ ਜਿਹੜੀ ਬਾਟਮ ਹੈ ਲਗਾ ਸਕਦੇ ਹੋ। ਇਸ ਤੁਹਾਨੂੰ ਦਿਖਾ ਰਹੇ ਹਾਂ, ਇੱਕ ਮਿੰਟ। ਠੀਕ ਹੈ ਜੀ। ਇੱਕ ਵਾਰੀ ਇਹਨੂੰ ਬਾਟਮ ਲਗਾ ਸਕਦੇ ਹੋ।
ਸਟਾਰਟ।
ਠੀਕ ਹੈ ਜੀ। ਇਹਦੇ ਨਾਲ ਤੁਸੀਂ ਸਾਡੇ ਕੋਲ ਦੋ ਪੀਸ ਲੈ ਸਕਦੇ ਹੋ। ਠੀਕ ਹੈ ਜੀ। ਪੂਰਾ ਸੂਟ ਸਾਡੇ ਕੋਲੋਂ ਲੈ ਸਕਦੇ ਹੋ ਦੋ ਪੀਸਾਂ ਦਾ ਇਹ ਵਾਲਾ। ਇਸ ਤੋਂ ਅੱਗੇ ਜੇ ਤੁਸੀਂ ਇਹਦੇ ਨਾਲ ਬਾਟਮ ਲਗਾਉਣਾ ਚਾਹੁੰਦੇ ਹੋ ਤਾਂ ਅਸੀਂ ਇਹਦੇ ਨਾਲ ਤੁਹਾਨੂੰ ਪਲੇਨ ਬਾਟਮ ਵੀ ਲਗਾ ਸਕਦੇ ਹਾਂ।
ਦੇਖੋ ਜੀ, ਇਹ ਵਾਲੇ ਤੁਸੀਂ ਇਹਦੇ ਨਾਲ ਬਾਟਮ ਵੀ ਲਗਾ ਸਕਦੇ ਹੋ ਪਲੇਨ। ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ ਬਣ ਕੇ ਪਲੇਨ ਬਾਟਮ ਦੇ ਨਾਲ ਵੀ। ਜਿਹੜੇ ਕੱਟ ਪੀਸ ਰਹਿਣਗੇ, ਬ੍ਰਾਂਡਡ ਕੱਟ ਪੀਸ ਰਹਿਣਗੇ, ਬੜੇ ਪਿਆਰੇ ਜਿਹੇ ਕੱਟ ਪੀਸ ਹੈ। ਦੇਖੋ ਜੀ, ਇਹ ਵਾਲੀ ਪ੍ਰਿੰਟਿੰਗ ਦੇਖੋ, ਇਹ ਵੀ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਇਹਦੇ ਨਾਲ ਤੁਸੀਂ ਜਿਹੜੀ ਬਾਟਮ ਹੈ ਉਹ ਲਗਾ ਸਕਦੇ ਹੋ ਮਸਟਰਡ ਸ਼ੇਡ ਦੀ। ਦੇਖੋ, ਇਹਦੇ ਨਾਲ ਇਹ ਵਾਲੀ ਬਾਟਮ ਰਹੂਗੀ। ਇਸ ਤੋਂ ਅਗਲਾ ਕੱਟ ਪੀਸ ਦੇਖੋ ਜੀ, ਇਹ ਵੀ ਪ੍ਰਿੰਟਿੰਗ ਬੜੀ ਪਿਆਰੀ ਜੀ ਪ੍ਰਿੰਟਿੰਗ ਹੈ। ਸਾਡੇ ਕੋਲ ਜਿਹੜੇ ਪੀਸ ਹੈ ਤੁਸੀਂ ਲੈ ਸਕਦੇ ਹੋ ਇੱਕ ਸੌ ਪੰਦਰਾਂ ਰੁਪਏ ਪਰ ਮੀਟਰ। ਇਹਦੇ ਨਾਲ ਬਾਟਮ ਲਗਾ ਸਕਦੇ ਹੋ ਇਹ ਵਾਲੀ। ਦੇਖੋ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ ਬਣ ਕੇ ਇਸ ਬਾਟਮ ਦੇ ਨਾਲ। ਇਸ ਤੋਂ ਅਗਲਾ ਪੀਸ ਰਹੂਗਾ, ਦੇਖੋ ਇਹਦੀ ਪ੍ਰਿੰਟਿੰਗ ਦੇਖੋ, ਇਹ ਵੀ ਬੜੀ ਯੂਨੀਕ ਜੀ ਪ੍ਰਿੰਟਿੰਗ ਹੈ। ਇਹਦੇ ਨਾਲ ਤੁਸੀਂ ਬਾਟਮ ਲਗਾ ਸਕਦੇ ਹੋ ਇਹ ਵਾਲੀ। ਦੇਖੋ ਜੀ, ਠੀਕ ਹੈ ਜੀ। ਸਾਰੇ ਜਿਹੜੇ ਪ੍ਰਿੰਟ ਆ ਬੜੇ ਪਿਆਰੇ ਜਿਹੇ ਪ੍ਰਿੰਟ ਰਹਿਣਗੇ, ਯੂਨੀਕ ਜਿਹੇ ਪ੍ਰਿੰਟ ਰਹਿਣਗੇ। ਇਸ ਤੋਂ ਅਗਲਾ ਪੀਸ ਦੇਖੋ, ਇਹ ਵਾਲਾ ਆਊਗਾ ਜੀ। ਬੜੀ ਪਿਆਰੀ ਜੀ ਪ੍ਰਿੰਟਿੰਗ ਹੈ, ਬੜੀ ਪਿਆਰੀ ਜੀ ਡਿਜ਼ਾਈਨਿੰਗ ਹੈ। ਤੁਸੀਂ ਇਹਦੇ ਨਾਲ ਜਿਹੜੀ ਬਾਟਮ ਹੈ ਇਹ ਵਾਲੀ ਲਗਾ ਸਕਦੇ ਹੋ। ਦੇਖੋ, ਬੜਾ ਪਿਆਰਾ ਜਿਹਾ ਸੂਟ ਰੈਡੀ ਹੋਣਾ। ਜੇਕਰ ਤੁਸੀਂ ਸਾਡੇ ਨਾਲ ਜੇਕਰ ਤੁਸੀਂ ਸਾਡੇ ਕੋਲੋਂ ਬਾਟਮ ਦੇ ਨਾਲ ਸੂਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਪੰਜ ਸੌ ਪੰਦਰਾਂ ਰੁਪਏ ਦੇ ਵਿੱਚ ਇਹ ਸੂਟ ਪ੍ਰੋਵਾਈਡ ਕਰਵਾਵਾਂਗੇ ਅਸੀਂ, ਠੀਕ ਹੈ ਜੀ। ਜਿਹੜੇ ਤੁਹਾਨੂੰ ਸੂਟ ਪਸੰਦ ਹੈ ਜਾਂ ਕੋਈ ਵੀ ਕੱਟ ਪੀਸ ਪਸੰਦ ਹੈ ਤਾਂ ਸਕਰੀਨਸ਼ਾਟ ਲੈ ਕੇ ਤੁਹਾਨੂੰ ਸਕਰੀਨ ਉੱਪਰ ਨੰਬਰ ਦਿੱਤਾ ਗਿਆ, ਸਾਡੇ ਕੋਲ ਤੁਸੀਂ ਬਾਏ ਕਰ ਸਕਦੇ ਹੋ ਤੇ ਇਸ ਮੇਰੀ ਸ਼ਾਪ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਤੁਹਾਨੂੰ ਐਡਰੈਸ ਦਿੱਤਾ ਗਿਆ, ਠੀਕ ਹੈ ਜੀ। ਤੁਸੀਂ ਸਾਡੇ ਐਡਰੈਸ ਲੈ ਕੇ ਸਾਡੇ ਕੋਲੇ ਇਹ ਸੂਟ ਸਾਡੀ ਵਿਜ਼ਿਟ ਕਰ ਸਕਦੇ ਹੋ ਸ਼ਾਪ ਤੇ, ਤੇ ਸਾਡੇ ਕੋਲੋਂ ਸੂਟ ਤੁਸੀਂ ਬਾਏ ਕਰ ਸਕਦੇ ਹੋ। ਧੰਨਵਾਦ ਜੀ।